ਜਿੱਧਰ ਨੂੰ ਜਾਣ ਸਭ ਜਾਣਾ, ਉਧਰ ਜੱਚਦਾ ਨਹੀਂ ਮੈਨੂੰ। ਘਸੇ ਰਸਤੇ ਤੇ ਹੁਣ ਕਰਨਾ ਸਫ਼ਰ ਜੱਚਦਾ ਨਹੀਂ ਮੈਨੂੰ। ਜੋ ਮੋਢੇ ਲਾ ਕੇ ਰੱਖੇ ਹਰ ਸਮੇਂ ਖੁੰਢੀਆਂ ਰਵਾਇਤਾਂ ਨੂੰ, ਜੋ ਮੋਢੇ ਲਾ ਕੇ ਰੱਖੇ ਹਰ ਸਮੇਂ ਖੁੰਢੀਆਂ ਰਵਾਇਤਾਂ ਨੂੰ, ਤੇ ਚਿੰਤਕ ਵੀ ਕਹਾਵੇ, ਉਹ ਬਸ਼ਰ ਜੱਚਦਾ ਨਹੀਂ ਮੈਨੂੰ।
ਭਖਦੇ ਜਾ ਰਹੇ ਨੇ ਚੋਣ ਪ੍ਰਚਾਰ ਵੇਖੋ, ਰੋਜ਼ ਰੈਲੀਆਂ, ਜਲਸੇ, ਜਲੂਸ, ਟੱਕੇ ਦੇ ਨੇਤਾ ਹੋ ਰਹੇ ਨੇ ਪੱਬਾਂ ਦੇ ਭਾਰ ਵੇਖੋ। ਫੰਕਸ਼ਨ ਖੁਸ਼ੀ ਦੇ ਜਾਂ ਫਿਰ ਹੋਣ ਮਰਨੇ, ਫੰਕਸ਼ਨ ਖੁਸ਼ੀ ਦੇ ਜਾਂ ਫਿਰ ਹੋਣ ਮਰਨੇ, ਨੇਤਾ ਜਾ ਵੜਦੇ ਬੇਅਖਤਿਆਰ ਵੇਖੋ, ਅਸਲੀ ਮੁੱਦੇ ਤੇ ਕਰਨਗੇ।
ਰੱਬ ਝੁਕ ਗਿਆ ਹੁਣ ਜ਼ੁਲਮ ਦੇ ਸ਼ੈਤਾਨ ਅੱਗੇ।
ਬੋਲਿਓ ਦੁਬਾਰਾ।
ਇਲਤਜਾ ਕਰਦੇ ਨੇ ਲੋਕੀ ਵਕਤ ਦੇ ਭਗਵਾਨ ਅੱਗੇ, ਜਾਪਦਾ ਰੱਬ ਝੁਕ ਗਿਆ ਹੁਣ ਜ਼ੁਲਮ ਦੇ ਸ਼ੈਤਾਨ ਅੱਗੇ। ਅਣਖ ਅਣਖ ਨੂੰ ਧਰਿਓ ਨਾ ਗਿਰਵੀ ਸ਼ੋਹਰਤਾਂ ਨੂੰ ਪਾਣ ਖਾਤਰ, ਅਣਖ ਨੂੰ ਧਰਿਓ ਨਾ ਗਿਰਵੀ ਸ਼ੋਹਰਤਾਂ ਨੂੰ ਪਾਣ ਖਾਤਰ, ਸ਼ੋਹਰਤਾਂ ਦਾ ਮੁੱਲ ਹੈ ਕੌਡੀ ਧਰਮ ਤੇ ਈਮਾਨ।
ਖੋਈ ਜਾਂਦੇ ਨੇ। ਕਿੱਦਾਂ ਦੇ ਹਾਲਾਤ ਪੈਦਾ ਹੋਈ ਜਾਂਦੇ ਨੇ, ਰਿਸ਼ਤੇ ਨਾਤੇ ਮਾਸ ਨਹੁੰਆਂ ਤੋਂ ਖੋਈ ਜਾਂਦੇ ਨੇ। ਕਿੱਦਾਂ ਦੇ ਹਾਲਾਤ ਪੈਦਾ ਹੋਈ ਜਾਂਦੇ ਨੇ। ਆਪਣਾ ਚੰਮ ਬਚਾਉਣ ਲਈ ਹਰ ਇੱਕ ਨੂੰ ਕਾਹਲੀ ਏ। ਆਪਣਾ ਚੰਮ ਬਚਾਉਣ ਲਈ ਹਰ ਇੱਕ ਨੂੰ ਕਾਹਲੀ ਏ। ਅੰਨ੍ਹੀ ਪੀਵੇ ਕੁੱਤਾ ਚੱਟੇ, ਗੱਲ ਕਹਾਵਤ ਵਾਲੀ ਏ। ਮੈਂ ਮਰ ਗਿਆ, ਮੈਂ ਮਰ ਗਿਆ, ਮੈਂ ਮਰ ਗਿਆ, ਮੈਂ ਮਰ ਗਿਆ, ਸਭੇ ਰੋਈ ਜਾਂਦੇ ਨੇ। ਕਿੱਦਾਂ ਦੇ ਹਾਲਾਤ ਪੈਦਾ ਹੋਈ ਜਾਂਦੇ ਨੇ।
ਭਟਕਦੀ ਹੋਈ ਇੱਕ ਰੂਹ ਹਾਂ, ਜਿਉਂ ਕਿਸੇ ਪੀੜ ਦੀ ਜਿੰਦਾ ਲਾਸ਼ ਹਾਂ। ਮੈਂ ਉਦਾਸ ਹਾਂ, ਮੈਂ ਉਦਾਸ ਹਾਂ। ਇਹ ਕੌਣ ਹੈ ਜੋ ਕਹਿ ਰਿਹਾ ਹੈ ਸਭ ਠੀਕ ਹੈ, ਸਭ ਠੀਕ ਹੈ? ਇਹ ਕੌਣ ਹੈ ਜੋ ਕਹਿ ਰਿਹਾ ਹੈ ਸਭ ਠੀਕ ਹੈ, ਸਭ ਠੀਕ ਹੈ? ਜੋ ਦਬ ਗਈ ਹੈ ਭੀੜ ਵਿੱਚ ਅਬਲਾ ਕਿਸੇ ਦੀ ਚੀਕ ਹੈ। ਜੋ
ਦਲ ਬਦਲੂਆਂ ਦੀ ਰੁੱਤ ਹੈ ਆਈ, ਜਾਂ ਰੁੱਖਾਂ ਨੂੰ ਮੂਰਖ ਬਣਾਈ। ਕੀਤੇ ਕੌਲ ਕਰਾਰ ਸਭ ਭੁੱਲੇ, ਕੀਤੇ ਕੌਲ ਕਰਾਰ ਸਭ ਭੁੱਲੇ, ਦੌੜੀ ਜਾਂਦੇ ਪਹਿਲੇ ਬੁੱਲੇ।
ਕੀਤੇ ਕੌਲ ਕਰਾਰ ਸਭ ਭੁੱਲੇ, ਦੌੜੀ ਜਾਂਦੇ ਪਹਿਲੇ ਬੁੱਲੇ। ਡਰ ਈਡੀ ਦਾ ਜਾਵੇ ਸਤਾਈ, ਰੁੱਤ ਬਦਲੂਆਂ ਦਲ ਬਦਲੂਆਂ ਦੀ ਰੁੱਤ ਹੈ ਆਈ, ਦਲ ਬਦਲੂਆਂ ਦੀ ਰੁੱਤ ਹੈ ਆਈ। ਵੱਡੇ ਦਿੱਗਜ ਲੀਡਰ ਢਹਿ ਗਏ, ਵੱਡੇ ਦਿੱਗਜ ਲੀਡਰ ਢਹਿ ਗਏ, ਮਾਂ ਪਾਰਟੀ ਨੂੰ ਅਲਵਿਦਾ ਕਹਿ ਗਏ। ਵੱਡੇ ਦਿੱਗਜ ਲੀਡਰ ਢਹਿ ਗਏ, ਮਾਂ ਪਾਰਟੀ ਨੂੰ ਅਲਵਿਦਾ ਕਹਿ ਗਏ। ਅੱਗੇ ਪਿੱਛੇ ਜਾਣਗੇ ਦੌੜੇ, ਅੱਗੇ ਪਿੱਛੇ ਜਾਣਗੇ ਦੌੜੇ, ਜਿਹਦੀ ਜਿਹਦੀ ਰੇਲ ਬਣਾਈ, ਦਲ ਬਦਲੂਆਂ ਦੀ ਰੁੱਤ ਹੈ ਆਈ।
ਲੈ ਵੇਖੀ ਫੇਰ ਬੰਦੇ ਪਿਆਰ ਕੀ ਚੀਜ਼ ਆ। ਓਏ ਆ ਜਾ ਮੁਹੱਬਤਾਂ ਦੇ ਫੁੱਲਾਂ ਦੀ ਕਿਆਰੀ ਬੀਜ ਲੈ, ਵੇਖੀ ਫੇਰ ਬੰਦੇ ਪਿਆਰ ਕੀ ਚੀਜ਼ ਆ। ਮੁਹੱਬਤਾਂ ਦੇ ਬੂਟੇ ਜਦੋਂ ਵੱਡੇ ਹੋਣਗੇ, ਵੱਡੇ ਹੋਣਗੇ, ਸਾਰੇ ਲੋਕੀ ਵੇਖੀ ਤੇਰੇ ਗੁਣ ਗਾਉਣਗੇ। ਮੁਹੱਬਤਾਂ ਦੇ ਬੂਟੇ ਜਦੋਂ ਵੱਡੇ ਹੋਣਗੇ, ਸਾਰੇ ਲੋਕੀ ਵੇਖੀ ਤੇਰੇ ਗੁਣ ਗਾਉਣਗੇ। ਇਹਦੇ ਉੱਤੇ ਬੰਦਿਆ ਤੂੰ ਮਨ ਰੀਝ ਲੈ, ਮੁਹੱਬਤਾਂ ਦੇ ਫੁੱਲਾਂ ਦੀ ਕਿਆਰੀ ਬੀਜ ਲੈ। ਮੁਹੱਬਤਾਂ ਦੇ ਫੁੱਲਾਂ ਦੀ ਕਿਆਰੀ ਬੀਜ ਲੈ।
ਗੇੜੇ ਮਾਰ ਮਾਰ ਗੁੱਡੀਆਂ ਕਸਾਈਆਂ, ਮੁੜ ਮੁੜ ਗੇੜੇ ਮਾਰਦੇ। ਪੰਜ ਸਾਲ ਨਹੀਂ ਸੀ ਸ਼ਕਲਾਂ ਵਿਖਾਈਆਂ, ਮੁੜ ਮੁੜ ਗੇੜੇ ਮਾਰਦੇ। ਸਿੱਧੇ ਮੂੰਹ ਜੋ ਬੁਲਾਇਆ ਨਹੀਂ ਸੀ ਬੋਲਦੇ, ਬੜੀ ਬੋਲਾਂ ਵਿੱਚ ਮਿਸ਼ਰੀ ਨੇ ਘੋਲਦੇ। ਸਿੱਧੇ ਮੂੰਹ ਜੋ ਬੁਲਾਇਆ ਨਹੀਂ ਸੀ ਬੋਲਦੇ, ਬੜੀ ਬੋਲਾਂ।
ਉਹ ਦਿਨ ਰਾਤ ਉਹ ਜਾਗਦਾ, ਕਰੇ ਸਖਤ ਕਮਾਈਆਂ। ਦਿਨ ਰਾਤ ਉਹ ਜਾਗਦਾ, ਕਰੇ ਸਖਤ ਕਮਾਈਆਂ। ਓ ਰੱਬਾ ਚਲੀਆਂ ਜਾਣ ਨਾ ਸਾਥੋਂ ਜੁਦਾਈਆਂ। ਓ ਰੱਬਾ ਚਲੀਆਂ ਜਾਣ ਨਾ ਸਾਥੋਂ ਜੁਦਾਈਆਂ। ਓ ਭੁੱਖਿਆਂ ਰਹਿ ਕੇ ਭੇਜਤੀ, ਓ ਭੁੱਖਿਆਂ ਰਹਿ ਕੇ ਭੇਜਤੀ ਮੁੰਦਰੀ ਨਿਸ਼ਾਨੀ। ਓ ਭੁੱਖਿਆਂ ਰਹਿ ਕੇ ਭੇਜਤੀ ਮੁੰਦਰੀ ਨਿਸ਼ਾਨੀ।
ਸੂਰਤ ਸੀ ਸਾਡਾ ਪਿੰਡ ਪਰ ਸੁਰਗ ਵਾਂਗੂ ਖੂਬਸੂਰਤ ਸੀ ਸਾਡਾ ਪਿੰਡ, ਪਰ ਪਿੰਡ ਨੂੰ ਇਸ ਸ਼ਹਿਰ ਦਾ ਵਿਸਥਾਰ ਲੈ ਕੇ ਬਹਿ ਗਿਆ। ਕੁਝ ਅਧੂਰੇ ਸੁਪਨਿਆਂ ਦਾ ਭਾਰ ਲੈ ਕੇ ਬਹਿ ਗਿਆ। ਯਾਰ ਸਾਨੂੰ ਇੱਕ ਤਰਫਾ ਪਿਆਰ ਲੈ ਕੇ ਬਹਿ ਗਿਆ।
ਤੜਫ ਕੇ ਮਰਦੀ ਇਵੇਂ ਨਾ ਮਾਂ ਜਿਵੇਂ ਉਹ ਮਰ ਗਈ। ਤੜਫ ਕੇ ਮਰਦੀ ਇਵੇਂ ਨਾ ਮਾਂ ਜਿਵੇਂ ਉਹ ਮਰ ਗਈ। ਮਾਂ ਨੂੰ ਘਰ ਵਿੱਚ ਨਿੱਤ ਦਾ ਤਕਰਾਰ ਲੈ ਕੇ ਬਹਿ ਗਿਆ। ਕੁਝ ਅਧੂਰੇ ਸੁਪਨਿਆਂ ਦਾ ਭਾਰ ਲੈ ਕੇ ਬਹਿ ਗਿਆ। ਯਾਰ ਸਾਨੂੰ ਇੱਕ ਤਰਫਾ ਪਿਆਰ ਲੈ ਕੇ ਬਹਿ ਗਿਆ। ਤਰਕ ਤੱਕ ਨਾ ਕਰਨ ਦਿੱਤਾ ਆਸਥਾਨੇ ਚੈਨ ਨੂੰ। ਤਰਕ ਤੱਕ ਨਾ ਕਰਨ ਦਿੱਤਾ ਆਸਥਾਨੇ।
ਸਾਲਾਂ ਬਾਅਦ ਸਾਡੇ ਪਿੰਡ ਵੀ ਨੇਤਾ ਆਉਣਾ ਪੰਜਾਂ ਸਾਲਾਂ ਬਾਅਦ, ਕਈਆਂ ਦੇ ਗਲ ਪਰਨਾ ਪਾਉਣਾ ਪੰਜਾਂ ਸਾਲਾਂ ਬਾਅਦ। ਸਾਡੇ ਪਿੰਡ ਵੀ ਨੇਤਾ ਆਉਣਾ ਪੰਜਾਂ ਸਾਲਾਂ ਬਾਅਦ, ਕਈਆਂ ਦੇ ਗਲ ਪਰਨਾ ਪਾਉਣਾ ਪੰਜਾਂ ਸਾਲਾਂ ਬਾਅਦ। ਜੇਕਰ ਨੇਤਾ ਚੰਗਾ ਹੁੰਦਾ, ਜੇਕਰ ਨੇਤਾ ਚੰਗਾ ਹੁੰਦਾ ਤਾਂ ਕਦੇ ਕਦਾਈਂ ਮਿਲ ਜਾਂਦਾ। ਜੇਕਰ ਨੇਤਾ ਚੰਗਾ ਹੁੰਦਾ ਤਾਂ ਕਦੇ ਕਦਾਈਂ ਮਿਲ ਜਾਂਦਾ। ਮਤਲਬ ਖੋਰਿਆਂ ਨਹੀਂ ਪਛਤਾਉਣਾ ਪੰਜਾਂ ਸਾਲਾਂ ਬਾਅਦ। ਮਤਲਬ ਖੋਰਿਆਂ ਨਹੀਂ ਪਛਤਾਉਣਾ ਪੰਜਾਂ ਸਾਲਾਂ ਬਾਅਦ। ਭ੍ਰਿਸ਼ਟਾਚਾਰੀ ਖੂਨ ਜਿਨ੍ਹਾਂ ਦੀ ਨਾੜ ਨਾੜ ਵਿੱਚ ਫੈਲ ਗਿਆ। ਵਿਜੇ ਸਾਹਿਬ, ਭ੍ਰਿਸ਼ਟਾਚਾਰੀ ਖੂਨ ਜਿਨ੍ਹਾਂ ਦੀ ਨਾੜ ਨਾੜ ਵਿੱਚ ਫੈਲ ਗਿਆ।
ਹੁੰਦਾ ਸਾਰੇ ਕਵੀਆਂ ਦਾ। ਹੀਰ ਰਾਂਝਾ ਮਿਰਜ਼ਾ ਸਾਹਿਬਾਂ ਲਿਖ ਕੇ ਇਹ, ਹੀਰ ਰਾਂਝਾ ਮਿਰਜ਼ਾ ਸਾਹਿਬਾਂ ਲਿਖ ਕੇ ਇਹ, ਸੱਸੀ ਪੁੰਨੂ ਯਾਦ ਵੀ ਇਹ ਕਰਾ ਦਿੰਦੇ। ਲਿਖ ਦਿੰਦੇ ਇਤਿਹਾਸ ਇਹ ਚੱਲੀਆਂ ਸਭੀਆਂ ਦਾ, ਸ਼ਾਹੀ ਰੁਤਬਾ ਹੁੰਦਾ ਸਾਰੇ ਕਵੀਆਂ ਦਾ। ਦੁੱਖ ਸੁੱਖ ਸਾਂਝੇ ਲਿਖ ਕੇ ਇਹ ਸੁਣਾ ਜਾਂਦੇ, ਦੁੱਖ ਸੁੱਖ ਸਾਂਝੇ ਲਿਖ ਕੇ ਇਹ ਸੁਣਾ ਜਾਂਦੇ, ਖੁਸ਼ੀਆਂ ਗਮੀਆਂ ਸਾਰੀਆਂ ਇਹ ਹੰਢਾ ਜਾਂਦੇ। ਫਿਕਰ ਨਹੀਂ ਇਹ ਕਰਦੇ ਹਵੀਆਂ ਨਵੀਆਂ ਦਾ, ਸ਼ਾਹੀ ਰੁਤਬਾ ਹੁੰਦਾ ਸਾਰੇ ਕਵੀਆਂ ਦਾ। ਪੜ੍ਹਨ ਲਿਖਣ ਦਾ ਗਿਆਨ ਇਹ ਸਭ ਨੂੰ ਦਿੰਦੇ ਆ, ਭੁੱਖੇ ਪਿਆਸੇ ਲਿਖਦੇ ਫਿਰ ਵੀ ਜਿੰਦੇ ਆ। ਹਾਲ ਚਾਲ ਸਭ ਲਿਖਦੇ ਪੁਰਾਣੀਆਂ ਨਵੀਆਂ ਦਾ, ਸ਼ਾਹੀ ਰੁਤਬਾ ਹੁੰਦਾ ਸਾਰੇ ਕਵੀਆਂ ਦਾ। ਦੇਸ਼ ਦਾ ਸਰਮਾਇਆ ਬਣ ਕੇ ਸਾਨੂੰ ਸਮਝਾਉਂਦੇ ਆ, ਦੇਸ਼ ਦਾ ਸਰਮਾਇਆ ਬਣ ਕੇ ਸਾਨੂੰ ਸਮਝਾਉਂਦੇ ਆ, ਇਤਿਹਾਸ ਨੂੰ ਛੋਟਾ ਕਰਕੇ ਗੱਲ ਕੰਨੀ ਪਾਉਂਦੇ ਆ। ਬਣ ਜਾਂਦੇ ਸਿੰਗਾਰ ਇਹ ਖੱਬੀਆਂ ਸੱਜੀਆਂ ਦਾ, ਸ਼ਾਹੀ ਰੁਤਬਾ ਹੁੰਦਾ ਸਾਰੇ ਕਵਿੱਤਰੀ ਕਵੀਆਂ ਦਾ। ਧੰਨਵਾਦ ਜੀ।
ਮੇਰੀਆਂ ਖੁਸ਼ੀਆਂ ਦੀ ਥਾਵੇਂ ਦੁੱਖ ਝੋਲੀ ਭਰ ਗਿਆ।
ਪਿਆਸ ਐਨੀ ਸੀ ਬੁਝਾਵਣ ਵਾਸਤੇ ਇਹ ਆਦਮੀ।
ਹੂੰ।
ਪਿਆਸ ਐਨੀ ਸੀ ਬੁਝਾਵਣ ਵਾਸਤੇ ਇਹ ਆਦਮੀ, ਜ਼ਿੰਦਗੀ ਵਿੱਚ ਅੱਗ ਦੇ ਕਿੰਨੇ ਹੀ ਦਰਿਆ ਤਰ ਗਿਆ।
ਕਰ ਗਿਆ, ਬਹੁਤ ਵਧੀਆ।
ਉਲਫਤਾਂ ਦੇ ਰਾਹ 'ਚ ਹੋਈ ਵਫਾ ਜਦ ਬੇਵਫਾ।
ਹੂੰ।
ਉਲਫਤਾਂ ਦੇ ਰਾਹ ਵਿੱਚ ਹੋਈ ਜਦ ਵਫਾ ਸੀ ਬੇਵਫਾ, ਦਰਦ ਗਮ ਹੰਝੂ ਤੇ ਹੋ ਕੇ ਦਿਲ ਵਿਚਾਰਾ ਜਰ ਗਿਆ।
ਮਾਂ ਦੀ ਨਾ ਕੋਈ ਹੋਰ ਜਾਤ ਹੈ। ਜ਼ਿੰਦਗੀ ਜੱਗ ਤੇ ਮਾਂ ਦਾ, ਜਿਸ ਦੀ ਜੱਗ ਤੇ ਮਾਂ ਨਾ ਹੁੰਦੀ, ਉਸ ਦੇ ਸਿਰ ਕੋਈ ਛਾਂ ਨਾ ਹੁੰਦੀ।
ਬਿਲਕੁਲ।